ਦੋਸਤੋ, ਕੁਝ ਇਲਾਕਿਆਂ ਦੇ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਪੈਣ ਦੀਆਂ ਕਾਫੀ ਖਬਰਾਂ ਮਿਲ ਰਹੀਆਂ ਨੇ। ਦੋਸਤੋ, ਗੁਲਾਬੀ ਸੁੰਡੀ ਉਹਨਾਂ ਥਾਵਾਂ 'ਤੇ ਜ਼ਿਆਦਾ ਪੈ ਰਹੀ ਹੈ ਜਿੱਥੇ ਕੀਟਨਾਸ਼ਕਾਂ, ਪੈਸਟੀਸਾਈਡ ਅਤੇ ਰੇਹ ਸਪਰੇਅ ਜ਼ਿਆਦਾ ਕੀਤੀ ਜਾ ਰਹੀ ਹੈ ਅਤੇ ਇਹਦੀ ਸਭ ਤੋਂ ਵੱਡੀ ਜਿਹੜੀ ਮਾਰ ਆ, ਮਾਲਵਾ ਖੇਤਰ ਦੇ ਵਿੱਚ ਜ਼ਿਆਦਾ ਲੱਗ ਰਹੀ ਹੈ। ਨਾ ਤਾਂ ਇਹਦੀ ਬਹੁਤੀ ਖਬਰ ਮਾਝਾ ਖੇਤਰ ਤੋਂ ਆ ਰਹੀ ਹੈ ਅਤੇ ਨਾ ਬਹੁਤੀ ਇਹਦੀ ਖਬਰ ਦੁਆਬੇ ਤੋਂ ਆ ਰਹੀ ਹੈ ਅਤੇ ਨਾ ਹੀ ਸਾਡੇ ਇੱਧਰ ਚੰਡੀਗੜ੍ਹ ਵਾਲੇ ਪਾਸੇ ਤੋਂ ਆ ਰਹੀ ਹੈ। ਬਹੁਤੀ ਖਬਰ ਹੈਗੀ ਹੈ ਮਾਲਵੇ ਵਾਲੇ ਖੇਤਰ ਤੋਂ। ਅਤੇ ਕੁਛ ਤਾਂ ਇਹ ਏਰੀਆ ਇਹੋ ਜਿਹਾ, ਇੱਧਰ ਪੁਰਾਣੇ ਸਮੇਂ ਦੇ ਵਿੱਚ ਨਰਮਾ ਲੱਗਦਾ ਰਿਹਾ। ਜਿਹੜੀਆਂ ਗੁਲਾਬੀ ਸੁੰਡੀ ਦੇ ਆਂਡੇ ਕਹਿ ਲਓ ਜਾਂ ਉਹਦੇ ਸੂਖਮ ਤੱਤ ਜ਼ਮੀਨ ਦੇ ਵਿੱਚ ਮੌਜੂਦ ਨੇ, ਇੱਕ ਇਹ ਵੀ ਇਹਦਾ ਕਾਰਨ ਲੱਗਦਾ। ਆਪਾਂ ਜੇ ਜੀਵ ਵਿਗਿਆਨ ਅਤੇ ਪੌਦਾ ਵਿਗਿਆਨ ਨੂੰ ਧਿਆਨ ਨਾਲ ਪੜ੍ਹੀਏ ਨਾ, ਕਿਉਂਕਿ ਜ਼ੂਲੋਜੀ ਅਤੇ ਬੋਟਨੀ ਦੋ ਇਹੋ ਜਿਹੇ ਸਬਜੈਕਟ ਨੇ ਜਿਹੜੇ ਨਾ ਆਪਸ ਦੇ ਵਿੱਚ ਸੰਬੰਧਿਤ ਨੇ, ਕਿਉਂਕਿ ਕੁਦਰਤ ਪਹਿਲਾਂ ਬਣੀ ਹੈ, ਕੁਦਰਤ ਨੂੰ ਜਾਣਨ ਵਾਸਤੇ ਹੀ ਵਿਗਿਆਨ ਬਣੀ ਹੈ। ਅਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੀਵ ਵਿਗਿਆਨ ਅਤੇ ਪੌਦਾ ਵਿਗਿਆਨ ਨੂੰ ਜਿੰਨਾ ਚਿਰ ਅਸੀਂ ਇਕੱਠਾ ਨਹੀਂ ਨਾ ਪੜ੍ਹਦੇ, ਇਕੱਠਾ ਰੱਖ ਕੇ ਨਹੀਂ ਦੇਖਦੇ, ਓਨਾ ਚਿਰ ਅਸੀਂ ਜਿਹੜੀ ਬਨਸਪਤੀ ਹੈ ਜਾਂ ਫਸਲਾਂ ਨੇ, ਬੂਟੇ ਨੇ, ਇਹਨਾਂ ਨੂੰ ਅਸੀਂ ਕਾਮਯਾਬ ਨਹੀਂ ਕਰ ਸਕਦੇ। ਕਿਉਂਕਿ ਜਿਹੜੇ ਪੌਦੇ ਨੇ ਇਹ ਕੀੜਿਆਂ ਨੂੰ ਭੋਜਨ ਦਿੰਦੇ ਨੇ, ਕੀੜੇ ਪੌਦਿਆਂ ਨੂੰ ਭੋਜਨ ਦਿੰਦੇ ਨੇ। ਇਹਨਾਂ ਦਾ ਆਪਸ ਦੇ ਵਿੱਚ ਇੱਕ ਬਹੁਤ ਵੱਡਾ ਸੰਬੰਧ ਹੈ ਅਤੇ ਇਹ ਇੱਕ ਦੂਜੇ ਤੋਂ ਬਿਨਾਂ ਬਚ ਨਹੀਂ ਸਕਦੇ। ਨਾ ਤਾਂ ਕੀੜਿਆਂ ਤੋਂ ਬਿਨਾਂ ਪੌਦੇ ਬਚ ਸਕਦੇ ਨੇ ਅਤੇ ਨਾ ਹੀ ਪੌਦਿਆਂ ਤੋਂ ਬਿਨਾਂ ਕੀੜੇ ਬਚ ਸਕਦੇ, ਕਿਉਂ ਕੀੜੇ ਪੌਦਿਆਂ ਦੀਆਂ ਜੜ੍ਹਾਂ, ਫੁੱਲ, ਫਲ, ਇਹਨਾਂ ਦੀ ਰਹਿੰਦ ਖੂੰਹਦ ਖਾ ਕੇ ਆਪਣਾ ਗੁਜ਼ਰ ਬਸਰ ਕਰਦੇ ਨੇ। ਅਤੇ ਕਿਸਾਨੀ ਦੇ ਵਿੱਚ ਆਪਾਂ ਹਮੇਸ਼ਾ ਨਾ ਕੀੜਿਆਂ ਨੂੰ ਦੁਸ਼ਮਣ ਸਮਝ ਲੈਂਦੇ ਹਾਂ। ਹੁਣ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਪੈਸਟੀਸਾਈਡ, ਰੇਹਾਂ ਸਪਰੇਆਂ ਦਾ ਜ਼ਿਆਦਾ ਇਸਤੇਮਾਲ ਹੋ ਰਿਹਾ, ਉਹਦੇ ਨਾਲ ਕੀ ਹੈ ਕਿ ਜਿਹੜੇ ਇਹਨਾਂ ਦੇ ਵਿਰੋਧੀ ਕੀੜੇ ਨੇ ਉਹ ਮਰ ਜਾਂਦੇ ਨੇ। ਕਿਉਂਕਿ ਸਾਡੇ ਖੇਤ ਦੇ ਵਿੱਚ ਇੱਕ ਕੁਦਰਤੀ ਸਿਸਟਮ ਚੱਲਦਾ, ਜਿਹੜਾ ਕੀੜੇ ਇੱਕ ਦੂਜੇ ਨੂੰ ਖਾ ਕੇ, ਮਾਰ ਕੇ, ਜਿਹੜੇ ਜ਼ਿਆਦਾ ਕੀੜੇ ਹੁੰਦੇ ਨੇ ਉਹ ਘੱਟ ਕੀੜਿਆਂ ਨੂੰ ਮਾਰ ਲੈਂਦੇ ਨੇ। ਜਦੋਂ ਅਸੀਂ ਪੈਸਟੀਸਾਈਡ ਦੀ ਜ਼ਿਆਦਾ ਵਰਤੋਂ ਕਰਦੇ ਹਾਂ ਨਾ, ਅਸੀਂ ਕੀੜੇ ਮਾਰ ਲੈਂਦੇ ਹਾਂ। ਜਦੋਂ ਇੱਕ ਪ੍ਰਜਾਤੀ ਮਰ ਜਾਂਦੀ ਤਾਂ ਦੂਜੀ ਪ੍ਰਜਾਤੀ ਵੱਧ ਜਾਂਦੀ ਹੈ। ਇਸੇ ਤਰ੍ਹਾਂ ਵੀ ਜੇ ਅਸੀਂ ਥੋੜ੍ਹਾ ਜਿਹਾ ਧਿਆਨ ਨਾਲ ਇੱਕ ਸੀਮਤ ਮਾਤਰਾ ਦੇ ਵਿੱਚ ਰੇਹਾਂ ਸਪਰੇਆਂ ਦੀ ਵਰਤੋਂ ਕਰੀਏ, ਤਾਂ ਜੇ ਕੀੜਿਆਂ ਦੀ ਸੰਖਿਆ ਬਰਾਬਰ ਰਹੇ ਨਾ, ਕਿਉਂਕਿ ਇੱਕ ਮਿੱਤਰ ਕੀੜੇ ਨੇ, ਇੱਕ ਦੁਸ਼ਮਣ ਕੀੜੇ ਨੇ। ਤੁਸੀਂ ਜਦੋਂ ਸਪਰੇਅ ਕਰਦੇ ਹੋ, ਤੁਸੀਂ ਮਿੱਤਰ ਕੀੜੇ ਵੀ ਮਾਰ ਲੈਂਦੇ ਹੋ ਜਿਹੜੇ ਤੁਹਾਡਾ ਫਾਇਦਾ ਕਰਦੇ ਨੇ। ਜਦੋਂ ਤੁਸੀਂ ਮਿੱਤਰ ਕੀੜੇ ਮਾਰ ਲੈਂਦੇ ਹੋ, ਉਸ ਤੋਂ ਬਾਅਦ ਜਿਹੜੇ ਤੁਹਾਡੇ ਦੁਸ਼ਮਣ ਕੀੜੇ ਨੇ ਉਹ ਜ਼ਿਆਦਾ ਵੱਧ ਜਾਂਦੇ ਨੇ, ਉਹ ਫਿਰ ਤੁਹਾਡੀਆਂ ਫਸਲਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ। ਕਿਉਂਕਿ ਪੁਰਾਣੇ ਟਾਈਮਾਂ ਦੇ ਆਰਗੈਨਿਕ ਖੇਤੀ ਕਿਵੇਂ ਹੁੰਦੀ ਸੀ? ਕਿਉਂਕਿ ਉਦੋਂ ਇੱਕ ਕੁਦਰਤੀ ਸਿਸਟਮ ਸੀ, ਕਿਸਾਨ ਬੀਜ ਪਾਉਂਦਾ ਸੀ, ਪਾਣੀ ਲਾਉਂਦਾ ਸੀ, ਹੋਰ ਕੋਈ ਜਾਂ ਗੋਡੀ ਕਰ ਲੈਂਦਾ ਸੀ ਜ਼ਮੀਨ ਨੂੰ ਪੋਲੀ ਕਰਨ ਵਾਸਤੇ। ਉਹ ਤਿੰਨ ਕੰਮ ਹੀ ਕਰਦਾ ਸੀ, ਬੀਜਣ ਦਾ, ਪਾਣੀ ਲਾਉਣ ਦਾ ਅਤੇ ਗੋਡੀ ਕਰਨ ਦਾ। ਉਸ ਤੋਂ ਬਿਨਾਂ ਉਹ ਕੋਈ ਕੰਮ ਨਹੀਂ ਸੀ ਕਰਦਾ। ਹੁਣ ਕੀ ਹੋ ਗਿਆ? ਹੁਣ ਕਿਸਾਨ ਬੀਜਣ ਤੋਂ ਬਾਅਦ ਕਦੇ ਉਹ ਉੱਪਰ ਸਪਰੇਅ ਕਰੀ ਜਾਂਦਾ, ਕਦੇ ਉਹ ਨੈਨੋ ਯੂਰੀਆ ਕਰੀ ਜਾਂਦਾ, ਕਦੇ ਉਹ ਕੁਛ ਕਰੀ ਜਾਂਦਾ, ਕਿਉਂਕਿ ਹੁਣ ਉਹਨੂੰ ਕੰਪਨੀਆਂ ਨੇ ਜਾਂ ਬਹੁਤੇ ਜਿਹੜੇ ਮਾਹਿਰਾਂ ਨੇ ਉਹਨੂੰ ਇੱਕ ਐਸੇ ਚੱਕਰ ਦੇ ਵਿੱਚ ਪਾਇਆ ਹੋਇਆ ਕਿ ਤੇਰਾ ਰੇਹ ਸਪਰੇਅ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੋਣਾ। ਉਹਨੂੰ ਕੁਦਰਤ ਨਾਲੋਂ ਬਿਲਕੁਲ ਤੋੜ ਕੇ ਰੱਖ ਦਿੱਤਾ। ਪਹਿਲਾਂ ਕਿਸਾਨ ਦਾ ਨਾਮ ਸੀ, ਕਿਸਾਨੀ ਦਾ ਨਾਮ ਸੀ ਕੁਦਰਤ ਦੇ ਨਾਲ ਜੁੜ ਕੇ ਰਹਿਣਾ। ਹੁਣ ਕਿਸਾਨ ਗੱਲ ਤਾਂ ਕੁਦਰਤ ਦੀ ਕਰਦੇ ਨੇ, ਪਰ ਆਪਾਂ ਜੇ ਦੇਖੀਏ ਉਹਨਾਂ ਨੂੰ ਲਾ ਤਾ ਜਮਾਂ ਹੀ ਇੱਕ ਆਰਟੀਫਿਸ਼ਲ ਜਿਹੜੀਆਂ ਰੇਹਾਂ ਸਪਰੇਆਂ ਨੇ ਉਹਨਾਂ 'ਤੇ ਲਾ ਤਾ ਵੀ ਤੂੰ ਬਸ ਕਦੇ ਬੀਜ ਨੂੰ ਵੀ ਦਵਾਈ ਲਾ ਦੇ, ਤੂੰ ਫਿਰ ਬੀਜਣ ਤੋਂ ਬਾਅਦ ਉੱਤੇ ਸਪਰੇਅ ਕਰ ਦੇ, ਉਸ ਤੋਂ ਬਾਅਦ ਤੂੰ ਜਿਹੜਾ ਰੇਹ ਪਾਉਣਾ, ਰੇਹ ਦੇ ਵਿੱਚ ਵੀ ਕਦੇ ਸੰਕੋਰ ਪਾ ਲੈ, ਕੁਛ ਕੁਛ ਪਾ ਲੈ। ਉਹਦੇ ਨਾਲ ਕੀ ਹੋ ਗਿਆ ਕਿ ਜਿਹੜੇ ਮਿੱਤਰ ਕੀੜੇ ਨੇ ਉਹ ਮਰ ਗਏ ਨੇ, ਦੁਸ਼ਮਣ ਕੀੜੇ ਰਹਿ ਗਏ ਨੇ। ਕਿਉਂਕਿ ਜਿਹੜੀ ਚੰਗੀ ਚੀਜ਼ ਉਹ ਛੇਤੀ ਮਰਦੀ ਹੈ, ਜਿਹੜੀ ਬੁਰੀ ਚੀਜ਼ ਉਹ ਨਹੀਂ ਮਰਦੀ ਹੈਗੀ, ਬੁਰਾਈ ਨਹੀਂ ਮਰਦੀ। ਹੁਣ ਬੁਰੇ ਕੀੜੇ ਨੇ ਜਿਹੜੇ ਮਾੜੇ ਕੀੜੇ ਨੇ, ਗੁਲਾਬੀ ਸੁੰਡੀ ਹੈ ਜਾਂ ਹੋਰ ਨੇ, ਉਹ ਬਚ ਗਏ ਨੇ, ਉਹ ਬਚ ਗਏ ਨੇ, ਹੁਣ ਉਹ ਫਸਲਾਂ 'ਤੇ ਅਟੈਕ ਕਰਨ ਲੱਗ ਗਏ ਨੇ। ਜੇਕਰ ਮਿੱਤਰ ਕੀੜੇ ਬਚੇ ਰਹਿੰਦੇ ਤਾਂ ਉਹ ਗੁਲਾਬੀ ਸੁੰਡੀ ਦੇ ਨਾਲ ਲੜਦੇ ਮਰਦੇ, ਆਪਸ ਦੇ ਵਿੱਚ ਉਹ ਮੁਕਾਬਲਾ ਕਰਦੇ। ਕਿਉਂਕਿ ਜੰਗਲ ਦਾ ਸਿਧਾਂਤ ਜੇ ਤੁਸੀਂ ਸਮਝੋਗੇ ਨਾ, ਜੰਗਲ ਦੇ ਵਿੱਚ ਵੀ ਇਹੀ ਸਿਧਾਂਤ ਚੱਲਦਾ ਵੀ ਜਿਵੇਂ ਹਿਰਨ ਜਾਂ ਗਾਵਾਂ ਨੇ ਜਾਂ ਹੋਰ ਜਿਹੜੇ ਹੁੰਦੇ ਨੇ ਜੀਵ ਹੁੰਦੇ ਨੇ, ਉਹ ਘਾਹ ਫੂਸ ਖਾਂਦੇ ਨੇ, ਫਲ ਫਰੂਟ ਖਾਂਦੇ ਨੇ ਅਤੇ ਉਹਨਾਂ ਨੂੰ ਅੱਗੇ ਸ਼ੇਰ ਖਾਂਦੇ ਨੇ ਅਤੇ ਸ਼ੇਰ ਨੂੰ ਅੱਗੇ ਸਮਾਂ ਖਾ ਜਾਂਦਾ। ਫਿਰ ਸਮੇਂ ਤੋਂ ਬਾਅਦ ਫਿਰ ਅੱਗੇ ਚੀਜ਼ ਪੈਦਾ ਹੁੰਦੀ। ਇਸੇ ਤਰ੍ਹਾਂ ਕਿਸੇ ਚੀਜ਼ ਨੂੰ ਕੋਈ ਛੋਟੀ ਚੀਜ਼ ਨੂੰ ਖਾਂਦਾ, ਕੋਈ ਵੱਡੀ ਚੀਜ਼ ਨੂੰ ਖਾਂਦਾ। ਜਿਹੜਾ ਵੱਡੀ ਚੀਜ਼ ਹੁੰਦੀ ਜਿਹਨੂੰ ਕੋਈ ਨਹੀਂ ਖਾਂਦਾ, ਉਹਨੂੰ ਸਮਾਂ ਖਾਂਦਾ। ਇਹ ਜਿਹੜਾ ਸਿਧਾਂਤ ਹੈ ਨਾ, ਇਹ ਸਿਧਾਂਤ ਸਾਨੂੰ ਆਪਣੇ ਜੀਵਨ ਦੇ ਵਿੱਚ ਵੀ ਲਾਗੂ ਕਰਨਾ ਚਾਹੀਦਾ। ਨਿਰਾ ਰੇਹਾਂ ਸਪਰੇਆਂ 'ਤੇ ਜੇ ਅਸੀਂ ਡਿਪੈਂਡ ਰਹਾਂਗੇ ਨਾ, ਤਾਂ ਫਿਰ ਅਸੀਂ ਇੱਕ ਚੀਜ਼ ਮਾਰ ਲਾਂਗੇ, ਦੂਜੀ ਸਾਡੀ ਫਸਲਾਂ ਨੂੰ ਖਾ ਜਾਏਗੀ। ਇਹ ਚੀਜ਼ ਨੂੰ ਜਿੰਨਾ ਚਿਰ ਸਮਝੋਗੇ, ਸੀਮਤ ਮਾਤਰਾ ਦੇ ਵਿੱਚ ਜਿੰਨਾ ਕੁ ਤੁਹਾਨੂੰ ਲੋੜ ਹੈ ਓਨਾ ਕੁ ਰੇਹ ਸਪਰੇਅ ਵਰਤੋ। ਫਜ਼ੂਲ ਵੀਡੀਓ ਵੇਖ ਕੇ, ਫਜ਼ੂਲ ਮਾਹਿਰਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਜਿੰਨਾ ਰੇਹ ਸਪਰੇਅ ਜ਼ਿਆਦਾ ਪਾਉਂਗੇ, ਅਨਾਜ ਵੀ ਜ਼ਹਿਰੀ ਹੋਊਗਾ, ਤੁਹਾਡੇ ਮਿੱਤਰ ਕੀੜੇ ਵੀ ਮਰ ਜਾਣਗੇ। ਉਸ ਤੋਂ ਬਾਅਦ ਜਿਹੜੇ ਮਜ਼ਬੂਤ ਖਤਰਨਾਕ ਕੀੜੇ ਨੇ ਉਹ ਰਹਿ ਜਾਣਗੇ, ਉਹ ਤੁਹਾਡੀਆਂ ਫਸਲਾਂ ਨੂੰ ਖਾ ਜਾਣਗੇ, ਜਿਵੇਂ ਹੁਣ ਗੁਲਾਬੀ ਸੁੰਡੀ ਖਾ ਰਹੀ ਹੈ। ਜੇ ਤੁਹਾਨੂੰ ਇਹ ਗੱਲ ਸਮਝ ਆਈ ਹੋਵੇ ਨਾ, ਇਹਨੂੰ ਬੈਠ ਕੇ ਠੰਡੇ ਦਿਮਾਗ ਨਾਲ ਸੋਚਿਓ ਜ਼ਰੂਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।